ਮਹਾਤਮਾ ਬੁੱਧ ਇੱਕ ਪਿੰਡ ਵਿੱਚ ਉਪਦੇਸ਼ ਦੇ ਰਹੇ ਸਨ। ਉਨ੍ਹਾਂ ਕਿਹਾ ਕਿ ਹਰ ਕਿਸੇ ਨੂੰ ਧਰਤੀ ਮਾਂ ਵਾਂਗ ਸਹਿਨਸ਼ੀਲ ਅਤੇ ਮਾਫ਼ ਕਰਨ ਵਾਲਾ ਹੋਣਾ ਚਾਹੀਦਾ ਹੈ। ਗੁੱਸਾ ਇੱਕ ਅਜੀਹੀ ਅੱਗ ਹੈ ਜਿਸ ਵਿੱਚ ਗੁੱਸਾ ਕਰਨ ਵਾਲਾ ਦੂਜਿਆਂ ਨੂੰ ਵੀ ਸਾੜਦਾ ਹੈ ਅਤੇ ਆਪਣੇ ਆਪ ਨੂੰ ਵੀ ਸਾੜਦਾ ਹੈ। ਸਭਾ ਵਿੱਚ ਹਰ ਕੋਈ ਮਹਾਤਮਾ ਬੁੱਧ ਦੀ ਆਵਾਜ਼ ਨੂੰ ਸ਼ਾਂਤੀ ਨਾਲ ਸੁੰਰ ਰਹਾ ਸੀ ਪਰ ਇੱਕ ਵਿਅਕਤੀ ਅਜੇਹਾ ਵੀ ਸੀ ਜੋ ਸੁਭਾਅ ਤੋਂ ਬਹੁਤ ਗੁੱਸੇ ਵਾਲਾ ਸੀ ਜਿਸ ਨੂੰ ਇਹ ਸਭ ਕੁਝ ਬੇਤੁਕਾ ਲੱਗ ਰਿਹਾ ਸੀ ਉਹ ਕੁਝ ਦੇਰ ਇਹ ਸਭ ਸੁੰਦਾ ਰਿਹਾ ਫਿਰ ਅਚਾਨਕ ਗੁੱਸੇ ਨਾਲ ਕਹਿਣ ਲੱਗਾ ਤੂੰ ਤੇ ਪਖੰਡੀ ਐ ਵੱਡੇ ਕੰਮ ਕਰਨਾ ਤੁਹਾਡਾ ਕੰਮ ਹੈ ਤੁਸੀਂ ਲੋਕਾਂ ਨੂੰ ਉਲਝਾ ਰਹੇ ਹੋ ਤੁਹਾਡੇ ਇਹ ਬੋਲ ਅਸਦੇ ਸਮੇਂ ਵਿੱਚ ਮਾਇਨੇ ਨਹੀਂ ਰਖਦੇ ਅਜੇ ਹੀ ਕਈ ਕਠੋਰ ਸ਼ਬਦ ਸੁਣ ਕੇ ਵੀ ਮਹਾਤਮਾ ਬੁੱਧ ਸ਼ਾਂਤ ਰਹੇ ਉਹ ਨਾ ਤਾਂ ਉਸ ਦੀਆਂ ਗੱਲਾਂ ਤੋਂ ਦੁਖੀ ਹੋਇਆ ਨਾ ਹੀ ਉਸਨੇ ਕੋਈ ਪ੍ਰਤੀਕਿਰਿਆ ਦਿੱਤੀ ਇਹ ਦੇਖ ਕੇ ਉਹ ਵਿਅਕਤੀ ਹੋਰ ਵੀ ਗੁੱਸੇ ਵਿੱਚ ਆ ਗਿਆ ਅਤੇ ਮਹਾਤਮਾ ਬੁੱਧ ਦੇ ਮੂੰਹ ਤੇ ਥੁੱਕਿਆ ਅਤੇ ਉੱਥੋਂ ਚਲਾ ਗਿਆ ਅਗਲੇ ਦਿਨ ਜਦੋਂ ਉਸ ਵਿਅਕਤੀ ਦਾ ਗੁੱਸਾ ਸ਼ਾਂਤ ਹੋ ਗਿਆ ਤਾਂ ਆਪਣੇ ਪਿਹੜੇ ਵਤੀਰੇ ਕਰਨ ਪਛਤਾਵੇ ਦੀ ਅੱਗ ਵਿੱਚ ਸੜਨ ਲੱਗਾ ਅਤੇ ਉਹ ਉਹਨਾਂ ਨੂੰ ਲੱਭਦਾ ਹੋਇਆ ਉਸੇ ਥਾਂ ਪਹੁੰਚ ਗਿਆ ਪਰ ਉਸ ਨੂੰ ਬੁੱਧ ਕਿਤੇ ਵੀ ਨਜ਼ਰ ਨਹੀਂ ਉਹ ਆਪਣੇ ਚੇਲਿਆਂ ਸਮੇਤ ਨੇੜੇ ਦੇ ਕਿਸੇ ਹੋਰ ਪਿੰਡ ਨੂੰ ਰਵਾਨਾ ਹੋ ਗਏ ਸੀ ਉਹ ਵਿਅਕਤੀ ਨੇ ਲੋਕਾਂ ਨੂੰ ਮਹਾਤਮਾ ਬੁੱਧ ਬਾਰੇ ਪੁੱਛਿਆ ਅਤੇ ਖੋਜ ਕਰਦੇ ਹੋਏ ਉਹ ਉਸ ਜਗ੍ਹਾ ਪਹੁੰਚ ਗਿਆ ਜਿੱਥੇ ਮਹਾਤਮਾ ਬੁੱਧ ਪ੍ਰਵਚਨ ਦੇ ਰਹੇ ਸਨ ਉਹਨਾਂ ਨੂੰ ਵੇਖ ਕੇ ਉਹ ਉਹਨਾਂ ਦੇ ਪੈਰੀ ਪੈ ਗਿਆ ਅਤੇ ਕਿਹਾ ਮੈਨੂੰ ਮਾਫ ਕਰਨਾ ਪ੍ਰਭੂ ਮਹਾਤਮਾ ਬੁੱਧ ਨੇ ਪੁੱਛਿਆ ਭਾਈ ਤੂੰ ਕੌਣ ਹੈ ਤੈਨੂੰ ਕੀ ਹੋਇਆ ਤੁਸੀਂ ਮਾਫੀ ਕਿਉਂ ਮੰਗ ਰਹੇ ਹੋ ਉਸਨੇ ਕਿਹਾ ਕਿ ਤੁਸੀਂ ਭੁੱਲ ਗਏ ਹੋ ਮੈਂ ਉਹ ਹਾਂ ਜਿਸਨੇ ਕੱਲ ਤੇਰੇ ਨਾਲ ਬਹੁਤ ਬੁਰਾ سلوਕ ਕੀਤਾ ਸੀ ਮੈਂ ਸ਼ਰਮਿੰਦਾ ਹਾਂ ਮੈਂ ਆਪਣੇ ਦੁਸ਼ਟ ਚਾਲ ਚਲਨ ਲਈ ਮਾਫੀ ਮੰਗਣ ਆਇਆ ਹਾਂ ਭਗਵਾਨ ਬੁੱਧ ਨੇ ਪਿਆਰ ਨਾਲ ਕਿਹਾ ਕੱਲ ਮੈਂ ਉੱਥੋਂ ਚਲਾ ਗਿਆ ਸੀ ਅਤੇ ਤੁਸੀਂ ਹਜੇ ਵੀ ਉੱਥੇ ਫਸੇ ਹੋਏ ਹੋ ਤੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੂੰ ਤੋਬਾ ਕੀਤੀ ਤੁਸੀਂ ਪਵਿੱਤਰ ਹੋ ਗਏ ਹੋ ਹੁਣ ਤੁਸੀਂ ਅੱਜ ਵਿੱਚ ਦਾਖਲ ਹੋਵੋ ਮਾੜੀਆਂ ਗੱਲਾਂ ਅਤੇ ਮਾੜੀਆਂ ਘਟਨਾਵਾਂ ਨੂੰ ਯਾਦ ਕਰਨ ਨਾਲ ਵਰਤਮਾਨ ਅਤੇ ਭਵਿੱਖ ਦੋਵੇਂ ਵਿਗੜ ਜਾਂਦੇ ਹਨ ਕੱਲ ਦੇ ਕਾਰਨ ਅੱਜ ਨੂੰ ਖਰਾਬ ਨਾ ਕਰੋ ਮਹਾਤਮਾ ਬੁੱਧ ਨੇ ਉਸ ਬੰਦੇ ਦਾ ਸਾਰਾ ਬੋਝ ਲਾ ਦਿੱਤਾ। ਭਗਵਾਨ ਬੁੱਧ ਦੇ ਚਰਨਾਂ ਤੇ ਡਿੱਗ ਕੇ ਉਸਨੇ ਕ્રોਧ ਨੂੰ ਤਿਆਗ ਦਿੱਤਾ ਅਤੇ ਮਾਫੀ ਦਾ ਪ੍ਰਣ ਲਿਆ। ਬੁੱਧ ਨੇ ਉਸਦੇ ਸਿਰ ਤੇ ਆਸ਼ੀਰਵਾਦ ਦਾ ਹੱਥ ਰੱਖਿਆ। ਉਸ ਦਿਨ ਤੋਂ ਉਸ ਵਿੱਚ ਤਬਦੀਲੀ ਆਈ ਅਤੇ ਉਸਦੇ ਜੀਵਨ ਵਿੱਚ ਸੱਚ, ਪਿਆਰ ਅਤੇ ਰਹਿਮ ਦੀ ਧਾਰਾ ਵਹਿਣੀ ਸ਼ੁਰੂ ਹੋ ਗਈ। ਦੋਸਤੋ, ਕਈ ਵਾਰ ਅਸੀਂ ਅਤੀਤ ਵਿੱਚ ਕੋਈ ਐਸੀ ਗਲਤੀ ਬਾਰੇ ਸੋਚ ਕੇ ਉਦਾਸ ਹੋ ਜਾਣੇ ਹਾਂ ਅਤੇ ਆਪਣੇ ਆਪ ਨੂੰ ਵਾਰ-ਵਾਰ ਸ਼ਰਾਪ ਦਿਨੇ ਹਾਂ ਸਾਨੂੰ ਅਜਿਹਾ ਕਦੇ ਨਹੀਂ ਕਰਨਾ ਚਾਹੀਦਾ ਗਲਤੀ ਦਾ ਅਹਿਸਾਸ ਹੋਣ ਤੋਂ ਬਾਅਦ ਸਾਨੂੰ ਇਸ ਨੂੰ ਕਦੇ ਨਹੀਂ ਦਰਉਣਾ ਚਾਹੀਦਾ ਅਤੇ ਵਰਤਮਾਨ ਨੂੰ ਵੀ ਨਵੀਂ ਊਰਜਾ ਨਾਲ ਮਜ਼ਬੂਤ ਕਰਨਾ ਚਾਹੀਦਾ ਹੈ ਧੰਨਵਾਦ ਦੋਸਤੋ